आज तो वृंदावन धाम आ गया।
ਮੈਂ ਐਡਵੋਕੇਟ ਵਿਕਰਮ ਵਿਜ, ਭਾਰਤੀ ਜਨਤਾ ਪਾਰਟੀ ਦਾ।
ਅੱਜ ਇਹਦਾ ਉਦਘਾਟਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼੍ਰੀ ਪੁੰਡਰੀਕ ਜੀ ਮਹਾਰਾਜ ਇੱਥੇ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਮਜੀਠਾ ਰੋਡ ਦਾ ਉਦਘਾਟਨ ਕੀਤਾ ਇਹਨਾਂ ਨੇ, ਔਰ ਸਾਨੂੰ ਵਿਸ਼ਵਾਸ ਹੈ ਕਿ ਇਸ ਵਾਰੀ ਨਗਰ ਨਿਗਮ ਦੇ ਜਿਹੜੇ ਚੁਣਾਵ ਹੋਣਗੇ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ ਤੇ ਮੇਅਰ ਵੀ ਭਾਰਤੀ ਜਨਤਾ ਪਾਰਟੀ ਦਾ ਹੀ ਬਣੇਗਾ।
ਸਰ, ਕਿੰਨੇ ਨੰਬਰ ਉਦਘਾਟਨ ਕੀਤਾ ਗਿਆ?
ਗਿਆਰਾਂ ਨੰਬਰ ਵਾਰਡ ਹੈ ਮਜੀਠਾ ਰੋਡ ਦੇ ਵਿੱਚ। ਇੱਥੇ ਸ਼੍ਰੀ ਪੁੰਡਰੀਕ ਜੀ ਮਹਾਰਾਜ ਜੀ ਨੇ ਆਪਣਾ ਆਸ਼ੀਰਵਾਦ ਦਿੱਤਾ ਹੈ, ਔਰ ਇੱਕ ਵਾਰਡ ਤੱਕ ਸੀਮਿਤ ਨਹੀਂ ਹੈਗੀ ਇਹ ਚੀਜ਼, ਇਹ ਹਰ ਵਾਰਡ ਦੇ ਵਿੱਚ, ਹਰ ਵਾਰਡ ਦੇ ਲੋਕ, ਹਰ ਵੱਖਰੀ ਵੱਖਰੀ ਜਗ੍ਹਾ ਤੋਂ ਲੋਕ ਸ਼੍ਰੀ ਪੁੰਡਰੀਕ ਜੀ ਮਹਾਰਾਜ ਜੀ ਨਾਲ ਜੁੜੇ ਹੋਏ ਹੈ, ਤੇ ਇਹ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਨਗਰ ਨਿਗਮ ਦੀ ਜਿਹੜੀ ਸਰਕਾਰ, ਜਿਹੜਾ ਚੁਣਾਵ ਹੋਣਗੇ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਹੀ ਸਰਕਾਰ ਬਣੇਗੀ।